ਹੈ। ਸੰਵਿਧਾਨ ਦੇ ਛਿਆਸੀਵੇਂ ਸੰਸ਼ੋਧਨ ਅਨੁਸਾਰ ਦੋ ਹਜ਼ਾਰ ਦੋ ਦੇ ਵਿੱਚ ਇਹਦੇ ਵਿੱਚ ਇੱਕੀ ਏ ਦਾ ਸੰਸ਼ੋਧਨ ਕੀਤਾ ਗਿਆ ਸੀ। ਕਿਸੇ ਬੱਚੇ ਦੇ ਫਾਦਰ ਦੀ ਡੈਥ ਹੋ ਜਾਂਦੀ ਹੈ, ਕਮਾਉਣ ਵਾਲਾ ਹੁੰਦਾ, ਉਸ ਤੋਂ ਬਾਅਦ ਉਹਦੀ ਮਾਤਾ ਬੜਾ ਸੰਘਰਸ਼ ਕਰਦੀ ਹੈ ਆਪਣੇ ਜੀਵਨ ਯਾਪਨ ਲਈ। ਜਾਗਰਤੀ ਸੈਨਾ ਅੱਜ ਇੱਕ ਅੰਦੋਲਨ ਸ਼ੁਰੂ ਕਰਨ ਜਾ ਰਹੀ ਹੈ ਉਹਨਾਂ ਬੱਚਿਆਂ ਦੇ ਨਿਮਿਤ ਜਿਹੜੇ ਛੋਟੀ ਉਮਰ 'ਚ ਆਪਣੇ ਪਿਤਾ ਨੂੰ ਖੋ ਦਿੰਦੇ ਨੇ। ਅਸੀਂ ਇੱਕ ਨਵੇਂ ਕਾਨੂੰਨ ਦੀ ਮੰਗ ਕਰਦੇ ਹਾਂ, social responsibility of school and colleges। ਔਰ ਸਕੂਲਾਂ ਦੇ ਵਿੱਚ ਜਾ ਕੇ ਮਿੰਨਤਾਂ ਤਰਲੇ ਕਰਨੇ ਪੈਂਦੇ ਨੇ ਸਕੂਲ ਮਾਲਕਾਂ ਦੇ, ਪ੍ਰਿੰਸੀਪਲ ਦੇ, ਕਿ ਬੱਚਿਆਂ ਦੀ ਫੀਸ ਮਾਫ ਕਰ ਦਿਓ, ਪਰ ਸਿੱਖਿਆ ਨੂੰ ਵਪਾਰ ਬਣਾ ਦਿੱਤਾ ਗਿਆ, ਭਾਵੇਂ ਸਕੂਲ ਹੋਵੇ ਭਾਵੇਂ ਕਾਲਜ ਹੋਵੇ। ਜਾਗਰਤੀ ਸੈਨਾ ਅੱਜ ਇੱਕ ਅੰਦੋਲਨ ਸ਼ੁਰੂ ਕਰਨ ਜਾ ਰਹੀ ਹੈ ਉਹਨਾਂ ਬੱਚਿਆਂ ਦੇ ਨਿਮਿਤ ਜਿਹੜੇ ਛੋਟੀ ਉਮਰ 'ਚ ਆਪਣੇ ਪਿਤਾ ਨੂੰ ਖੋ ਦਿੰਦੇ ਨੇ। ਅਸੀਂ ਇੱਕ ਨਵੇਂ ਕਾਨੂੰਨ ਦੀ ਮੰਗ ਕਰਦੇ ਹਾਂ, social responsibility of school and colleges। ਹੁੰਦਾ ਕੀ ਹੈ, ਜੇ ਕਿਸੇ ਬੱਚੇ ਦੇ ਫਾਦਰ ਦੀ ਡੈਥ ਹੋ ਜਾਂਦੀ ਹੈ, ਕਮਾਉਣ ਵਾਲਾ ਹੁੰਦਾ, ਉਸ ਤੋਂ ਬਾਅਦ ਉਹਦੀ ਮਾਤਾ ਬੜਾ ਸੰਘਰਸ਼ ਕਰਦੀ ਹੈ ਆਪਣੇ ਜੀਵਨ ਯਾਪਨ ਲਈ, ਔਰ ਸਕੂਲਾਂ ਦੇ ਵਿੱਚ ਜਾ ਕੇ ਮਿੰਨਤਾਂ ਤਰਲੇ ਕਰਨੇ ਪੈਂਦੇ ਨੇ ਸਕੂਲ ਮਾਲਕਾਂ ਦੇ, ਪ੍ਰਿੰਸੀਪਲ ਦੇ, ਕਿ ਬੱਚਿਆਂ ਦੀ ਫੀਸ ਮਾਫ ਕਰ ਦਿਓ, ਪਰ ਸਕੂਲ ਸੰਚਾਲਕ ਜਿਹੜੇ ਕੀ ਕਹਿੰਦੇ ਸਿੱਖਿਆ ਦੇ, ਸਿੱਖਿਆ ਜਿਹੜਾ ਹਰ ਬੱਚੇ ਦਾ ਮੌਲਿਕ ਅਧਿਕਾਰ ਹੈ, ਸੰਵਿਧਾਨ ਦੇ ਛਿਆਸੀਵੇਂ ਸੰਸ਼ੋਧਨ ਅਨੁਸਾਰ ਦੋ ਹਜ਼ਾਰ ਦੋ ਦੇ ਵਿੱਚ ਇਹਦੇ ਵਿੱਚ ਇੱਕੀ ਏ ਦਾ ਸੰਸ਼ੋਧਨ ਕੀਤਾ ਗਿਆ ਸੀ, ਜਿਹੜਾ ਦੋ ਹਜ਼ਾਰ ਦਸ ਦੇ ਵਿੱਚ ਲਾਗੂ ਕੀਤਾ ਗਿਆ ਸੀ ਕਿ ਚਾਰ ਸਾਲ ਤੋਂ ਲੈ ਕੇ ਚੌਦਾਂ ਸਾਲ ਤੱਕ ਦੇ ਬੱਚੇ ਦੀ ਸਿੱਖਿਆ ਬਿਲਕੁਲ ਮੁਫਤ ਅਨਿਵਾਰਿਆ ਹੈ ਸੰਵਿਧਾਨ ਮੁਤਾਬਕ। ਪਰ ਸਿੱਖਿਆ ਨੂੰ ਵਪਾਰ ਬਣਾ ਦਿੱਤਾ ਗਿਆ, ਭਾਵੇਂ ਸਕੂਲ ਹੋਵੇ ਭਾਵੇਂ ਕਾਲਜ ਹੋਵੇ। ਬੜੀ ਕੀ ਕਹਿੰਦੇ ਜ਼ਾਲਮ ਤਰੀਕੇ ਨਾਲ ਜਿਹੜੇ ਬੱਚਿਆਂ ਦੇ ਫਾਦਰ ਦੀ ਡੈਥ ਹੋ ਜਾਂਦੀ ਆ, ਉਹਨਾਂ ਦੀ ਮਾਵਾਂ ਨੂੰ ਜਲੀਲ ਕੀਤਾ ਜਾਂਦਾ ਜੇ ਕੋਈ ਫੀਸ ਮਾਫੀ ਦੀ ਐਪਲੀਕੇਸ਼ਨ ਦਿੰਦਾ। ਤੇ ਲੰਬੇ ਸਮੇਂ ਤੋਂ ਅਜਿਹੀਆਂ ਦਿੱਕਤਾਂ ਜਾਗਰਤੀ ਸੈਨਿਕਾਂ ਦੇ ਧਿਆਨ ਚ ਆ ਰਹੀਆਂ ਸੀ। ਇਸ ਕਰਕੇ ਅੱਜ ਤੋਂ ਅਸੀਂ ਇਹ ਅੰਦੋਲਨ ਸ਼ੁਰੂ ਕਰ ਰਹੇ ਹਾਂ। ਪਹਿਲਾਂ ਪੰਜਾਬ ਦੇ ਵਿੱਚ ਟਾਰਗੇਟ ਕਰਾਂਗੇ ਕਿ ਪੰਜਾਬ ਸਰਕਾਰ ਨੂੰ ਅਸੀਂ ਗੁਹਾਰ ਲਾਵਾਂਗੇ ਕਿ ਉਹ ਪੰਜਾਬ ਦੇ ਵਿੱਚ ਜਿੰਨੇ ਵੀ ਸਕੂਲ ਕਾਲਜਿਸ ਨੇ, ਜੇ ਮੰਨ ਤਾਂ ਉਹਨਾਂ ਨੇ ਸਾਰਿਆਂ ਨੇ ਪੰਜਾਬ ਸਰਕਾਰ ਤੋਂ ਹੀ ਲੈਣੀ ਹੁੰਦੀ ਹੈ, ਇਸ ਕਰਕੇ ਪੰਜਾਬ ਦੇ ਕਾਨੂੰਨ ਮੰਨਣ ਲਈ ਉਹ ਬਾਧਿਆ ਵੀ ਨੇ। ਇੱਕ ਬੇਨਤੀ ਹੈ ਸਰਕਾਰ ਨੂੰ ਕਿ ਜਿਹੜੇ ਬੱਚਿਆਂ ਦੇ ਫਾਦਰਲੈਸ ਬੱਚੇ ਨੇ, ਉਹਨਾਂ ਦੀ ਸਕੂਲੀ ਔਰ ਕਾਲਜ ਦੀ ਸਿੱਖਿਆ ਜਿੱਥੇ ਵੀ ਉਹ ਪੜ੍ਹਦੇ ਹੋਣ, ਰਿਗਾਰਡਲੈਸ, ਉਹਨਾਂ ਨੂੰ ਮਜਬੂਰ ਨਾ ਕੀਤਾ ਜਾਵੇ ਕਿ ਸਰਕਾਰੀ ਸਕੂਲ 'ਚ ਪੜ੍ਹਨ। ਇੱਕ ਬੱਚੇ ਦਾ ਫਰੈਂਡ ਸਰਕਲ ਹੁੰਦਾ, ਉਸ ਫਰੈਂਡ ਸਰਕਲ ਦੇ ਨਾਲ ਹੀ ਉਹਨੇ ਸਾਰੀ ਜ਼ਿੰਦਗੀ ਕੱਟਣੀ ਹੁੰਦੀ ਆ। ਜੇ ਇੱਕ ਸਕੂਲ 'ਚ ਬੱਚਾ ਅੱਠਵੀਂ ਦਸਵੀਂ ਤੱਕ ਪੜ੍ਹ ਰਿਹਾ ਤੇ ਪਲੱਸ ਟੂ ਤੱਕ ਦੀ ਉਹਦੀ ਸਿੱਖਿਆ ਬਿਲਕੁਲ ਮੁਫਤ ਹੋਣੀ ਚਾਹੀਦੀ ਹੈ, ਅਗਰ ਉਹਦੇ ਫਾਦਰ ਦੀ ਡੈਥ ਹੋ ਜਾਵੇ। ਇੱਥੇ ਇੱਕ ਚੀਜ਼ ਹੋਰ ਐਡ ਕਰਨੀ ਚਾਹੁੰਦੇ ਆ, ਜਿਹੜੇ ਹਸਬੈਂਡ ਵਾਈਫ ਦਾ ਕੋਈ ਡਿਸਪਿਊਟ ਹੋ ਜਾਂਦਾ, ਕੋਰਟ ਦੇ ਵਿੱਚ ਕੇਸ ਚੱਲਦਾ ਹੁੰਦਾ, ਤੇ ਮਦਰ ਦੇ ਕੋਲ ਬੱਚੇ ਹੁੰਦੇ ਨੇ, ਅਜਿਹੇ ਬੱਚਿਆਂ ਨੂੰ ਵੀ ਬਿਲਕੁਲ ਫ੍ਰੀ ਆਫ ਕਾਸਟ ਸਿੱਖਿਆ ਹੋਣੀ ਚਾਹੀਦੀ ਹੈ। ਇਹ ਅਸੀਂ ਕੋਈ ਡਿਮਾਂਡ ਨਹੀਂ ਕਰ ਰਹੇ, ਸਾਡਾ ਹੱਕ ਹੈ। ਅਸੀਂ ਪੰਜਾਬ ਦੇ ਬੱਚਿਆਂ ਲਈ ਇਹ ਮੰਗ ਕੀਤੀ ਹੈ ਔਰ ਹੱਕ ਲੈ ਕੇ ਰਵਾਂਗੇ। ਇਸ ਅੰਦੋਲਨ ਦੇ ਤਹਿਤ ਸਭ ਤੋਂ ਪਹਿਲਾਂ ਅਸੀਂ ਮਾਰਫਤ ਡਿਪਟੀ ਕਮਿਸ਼ਨਰ ਪੰਜਾਬ ਸਰਕਾਰ ਨੂੰ ਇੱਕ ਮੰਗ ਪੱਤਰ ਭੇਜਾਂਗੇ। ਉਸ ਤੋਂ ਬਾਅਦ ਜਿੰਨੇ ਸਾਡੇ ਲੁਧਿਆਣੇ ਦੇ ਚੁਣੇ ਹੋਏ ਪ੍ਰਤੀਨਿਧੀ ਨੇ, ਉਹਨਾਂ ਨੂੰ ਵੀ ਮੰਗ ਪੱਤਰ ਦਿਆਂਗੇ। ਉਸ ਤੋਂ ਬਾਅਦ ਜਿੰਨੇ ਸਾਡੇ ਕਾਲਜ ਨੇ, ਸਕੂਲ ਨੇ, ਉਹਨਾਂ ਦੇ ਬਾਹਰ ਜਾ ਕੇ ਸਾਡੇ ਕਾਰਿਆਕਰਤਾ ਫਲੈਕਸ ਬੋਰਡ ਲੈ ਕੇ ਖੜਨਗੇ, ਪੰਪਲੇਟ ਵੰਡਣਗੇ ਬੱਚਿਆਂ ਦਾ ਔਰ ਇਸ ਅੰਦੋਲਨ ਦਾ ਦਾਇਰਾ ਅਸੀਂ ਜਨ ਜਨ ਤੱਕ ਪਹੁੰਚਾਵਾਂਗੇ। ਜਿਹੜੇ ਕਿਸੇ ਬੱਚੇ ਨਾਲ ਪ੍ਰਮਾਤਮਾ ਵੱਲੋਂ ਅਨਿਆਏ ਹੁੰਦਾ, ਉਹਦੇ ਫਾਦਰ ਦੀ ਮੌਤ ਹੋ ਜਾਂਦੀ ਹੈ, ਉਸ ਬੱਚੇ ਨੂੰ ਸੰਪੂਰਨ ਸਿੱਖਿਆ ਮਿਲਣੀ ਚਾਹੀਦੀ ਹੈ, ਬਿਲਕੁਲ ਫ੍ਰੀ ਆਫ ਕਾਸਟ ਮਿਲਣੀ ਚਾਹੀਦੀ ਆ। ਸਿਰਫ ਡੈਥ ਸਰਟੀਫਿਕੇਟ ਹੀ ਮਾਨਿਆ ਹੋਣਾ ਚਾਹੀਦਾ। ਉਸ ਤੋਂ ਬਾਅਦ ਕਿਤੇ ਵੀ ਉਹਦੀ ਮਦਰ ਨੂੰ ਭੱਜਣ ਦੀ ਜ਼ਰੂਰਤ ਨਾ ਹੋਵੇ, ਨਾ ਉਹਨੂੰ ਕਿਤੇ ਜਲੀਲ ਕੀਤਾ ਜਾਵੇ। ਇਹ ਸਾਰੀ ਗੱਲਾਂ ਨੂੰ ਲੈ ਕੇ ਅੱਜ ਜਾਗਰਤੀ ਸੈਨਾ ਨੇ ਇਸ ਅੰਦੋਲਨ ਦਾ ਸ਼ੰਖਨਾਦ ਕੀਤਾ। ਉਮੀਦ ਕਰਦੇ ਹਾਂ ਪੰਜਾਬ ਦੇ ਲੋਕਾਂ ਦਾ ਇਸ 'ਚ ਬਹੁਤ ਵੱਡਾ ਸਮਰਥਨ ਸਾਨੂੰ ਮਿਲੇਗਾ।